ਹਾਂਜੀ, ਲਾਈਵ ਹੋਇਆ ਜੀ ਸ਼੍ਰੀ ਕੀਰਤਪੁਰ ਸਾਹਿਬ ਕੋਟਲਾ, ਪਿੰਡ ਕੋਟਲਾ ਦੀ ਘਟਨਾ। ਇੱਕ ਬਾਈਕ ਤੇ ਕਾਰ ਦਾ ਇਹ ਆਪਸ 'ਚ ਟੱਕਰ ਹੋਈ ਹੈ ਜੀ। ਤੁਹਾਨੂੰ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਆ ਜੀ, ਕੋਟਲੇ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਆ ਜੀ। ਇੱਕ ਕਾਰ ਤੇ ਬਾਈਕ ਦੀ ਟੱਕਰ ਤੇ ਟੱਕਰ ਦੇ ਵਿੱਚ ਜ਼ਖਮੀ ਹੋਇਆ ਜੀ। ਤੁਹਾਨੂੰ ਲਾਈਵ ਤਸਵੀਰਾਂ ਕੋਟਲਾ ਪਾਵਰ ਹਾਊਸ ਤੋਂ ਦਿਖਾ ਰਹੇ ਆ ਜੀ। ਇਹ ਟੱਕਰ ਹੋਈ ਹੈ ਜੀ ਕੋਟਲਾ ਪਾਵਰ ਹਾਊਸ, ਬਾਈਕ ਤੇ ਕਾਰ ਦੀ ਆਪਸ ਵਿੱਚ ਟੱਕਰ ਹੋਈ ਹੈ ਜੀ। ਤੁਹਾਨੂੰ ਲਾਈਵ ਤਸਵੀਰਾਂ ਕੋਟਲਾ ਪਾਵਰ ਹਾਊਸ ਤੋਂ ਦਿਖਾ ਰਹੇ ਆ ਜੀ। ਅਨੰਦਪੁਰ ਸਾਹਿਬ ਤੋਂ ਸ਼੍ਰੀ ਕੀਰਤਪੁਰ ਸਾਹਿਬ ਮੇਨ ਰੋਡ ਤੇ ਕੋਟਲਾ ਪਾਵਰ ਹਾਊਸ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਜੋ ਕਿ ਇੱਕ ਕਾਰ ਤੇ ਬਾਈਕ ਦੀ ਆਪਸ 'ਚ ਟੱਕਰ ਹੋਈ ਹੈ ਜੀ ਕੋਟਲਾ ਪਾਵਰ ਹਾਊਸ।